ਕੱਲ੍ਹ ਮਿਤੀ ਇੱਕੀ ਦਸੰਬਰ ਨੂੰ ਨਗਰ ਕੌਂਸਲ Talwandi Sabo ਇਹਦੀਆਂ ਵਿੱਚ ਚੋਣਾਂ ਹੋਣ ਜਾ ਰਹੀਆਂ। ਸਾਡੇ ਇੱਥੇ ਕੁੱਲ ਪੰਦਰਾਂ ਵਾਰਡ ਸੀ, ਜਿਨ੍ਹਾਂ ਵਿੱਚੋਂ ਪੰਜ ਦੇ ਵਿੱਚ ਅਨਅਪੋਜ਼ਡ ਇਲੈਕਸ਼ਨ ਹੋ ਚੁੱਕੀ ਹੈ ਅਤੇ ਦਸ ਵਾਰਡਾਂ ਦੇ ਵਿੱਚ ਕੱਲ੍ਹ ਨੂੰ ਵੋਟਾਂ ਪੈਣਗੀਆਂ। ਇਹ ਦਸ ਵਾਰਡਾਂ ਦੇ ਵਿੱਚ ਕੁੱਲ ਤੇਰ੍ਹਾਂ ਬੂਥ ਹੈ ਅਤੇ ਇੱਥੇ ਹਰ ਇੱਕ ਬੂਥ ਦੇ ਉੱਤੇ ਪੰਜ ਮੁਲਾਜ਼ਮਾਂ ਦੀ ਡਿਊਟੀ ਲਾਈ ਗਈ ਹੈ। ਕੁੱਲ ਤੇ ਪੈਂਹਠ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੋਈ ਹੈ। ਵੋਟਾਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਪੈਣਗੀਆਂ। ਵੋਟਾਂ 'ਚ ਜਿਹੜੀ ਇਹ ਪੈਣੀਆਂ, ਉਹ ਸਾਰੀਆਂ ਈ ਵੀ ਐਮ ਦੇ ਥਰੂ ਪੈਣੀਆਂ ਅਤੇ ਕਾਊਂਟਿੰਗ ਵੀ ਉਸੇ ਦਿਨ ਹੀ ਚਾਰ ਵਜੇ ਤੋਂ ਬਾਅਦ ਉੱਥੇ ਹੀ ਬੂਥ ਦੇ ਉੱਤੇ ਕੀਤੀ ਜਾਵੇਗੀ। ਲਾਅ ਐਂਡ ਆਰਡਰ ਵਾਸਤੇ ਵੀ ਪੁਲਿਸ ਵੱਲੋਂ ਵਿਆਪਕ ਪ੍ਰਬੰਧ ਕੀਤੇ ਗਏ ਹੈ ਤਾਂ ਕਿ ਸ਼ਾਂਤੀ ਰਹੇ। ਅਤੇ ਇਸ ਦੇ ਨਾਲ ਹੀ ਮੈਂ ਸਾਰੇ ਤਲਵੰਡੀ ਵਾਸੀਆਂ ਨੂੰ ਇੱਕ ਅਪੀਲ ਵੀ ਕਰਨੀ ਚਾਹਾਂਗਾ ਕਿ ਸਾਨੂੰ ਵੋਟ ਪਾਉਣ ਦਾ ਅਧਿਕਾਰ ਜੋ ਮਿਲਿਆ ਹੈ ਅਤੇ ਸਾਨੂੰ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ ਅਤੇ ਕੱਲ੍ਹ ਨੂੰ ਹ- ਹਰ ਤਲਵੰਡੀ ਦਾ ਵਾਸੀ ਵੋਟ ਜ਼ਰੂਰ ਪਾਵੇ।
ਸਰ, ਵੋਟ ਪਾਉਣ ਲਈ ਕਿਸ ਤਰ੍ਹਾਂ ਦਾ ਉੱਥੇ ਪ੍ਰਬੰਧ ਕੀਤੇ ਜਾਂ ਵੋਟਰ I card ਲੈ ਕੇ ਆਉਣ ਜਾਂ ਕਿਸ ਤਰ੍ਹਾਂ ਦੇ ਉੱਥੇ ਜੇ ਵੋਟ ਪਾਉਣ ਆਉਂਦਾ ਵਿਅਕਤੀ?
ਵੋਟ ਪਾਉਣ ਵਾਸਤੇ ਵੋਟਰ ਆਪਣੇ I card ਅਤੇ I card ਤੋਂ ਬਿਨਾਂ ਹੋਰ ਵੀ ਆਇਡੈਂਟੀਟੀ ਪ੍ਰੂਫ ਜੋ ਕਮਿਸ਼ਨ ਵੱਲੋਂ ਸਮੇਂ-ਸਮੇਂ 'ਤੇ ਦੱਸਿਆ ਜਾਂਦਾ ਹੈ, ਉਹ ਸਾਰੇ ਦੀ ਵਰਤੋਂ ਕਰਕੇ ਵੋਟ ਪਾ ਸਕਦੇ ਹਨ।
ਮਾਨਯੋਗ ਇਲੈਕਸ਼ਨ ਕਮਿਸ਼ਨ ਪੰਜਾਬ ਦੇ ਹਦਾਇਤਾਂ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਸ਼੍ਰੀਮਤੀ ਅਨਮੀਤ ਕੌਂਡਲ ਜੀ ਦੇ ਹੁਕਮਾਂ ਦੇ ਅਨੁਸਾਰ ਕੱਲ ਮਿਤੀ ਇੱਕੀ ਨੂੰ ਜਿਹੜੀਆਂ ਅੱਜ ਇਲੈਕਸ਼ਨਾਂ ਹੋ ਰਹੀਆਂ, ਉਹਦੇ ਸਬੰਧ ਦੇ ਵਿੱਚ ਪੁਲਿਸ ਪ੍ਰਬੰਧ ਜਿਹੜੇ ਕੀਤੇ ਗਏ ਹੈਗੇ ਆ। ਇਹਦੇ ਵਿੱਚ ਪੂਰੇ ਅਮਨ ਅਮਾਨ ਨਾਲ ਜਿਹੜੀਆਂ ਹੈਗੀਆਂ ਇਹ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਹੈਗੀਆਂ ਅ, ਪਵਾਈਆਂ ਜਾਣਗੀਆਂ ਤੇ ਇਹਦੇ ਲਈ ਜਿਹੜਾ ਹੈਗਾ ਹੈ, ਵਿਆਪਕ ਪ੍ਰਬੰਧ ਜਿਹੜੇ ਹੈਗੇ ਆ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੇ ਨਾਲ ਕੀਤੇ ਗਏ ਹੈਗੇ ਆ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਅ- ਅਣਸੁਖਾਵੀਂ ਘਟਨਾ ਨਾ ਵਾਪਰੇ।
ਸਰ, ਕਿੰਨੇ ਵਾਰਡ ਆ ਜਿਹੜੇ ਉਹ ਮਤਲਬ ਘੋਸ਼ਿਤ ਕਰੇ ਗਏ ਆ ਜੀ, ਨਿਸ਼ਚਿਤ ਘੋਸ਼ਿਤ ਕਰੇ ਆ ਜੀ?
ਇਹਦੇ ਵਿੱਚੋਂ ਦੇਖੋ, ਟੋਟਲ ਇਹ ਪੰਦਰਾਂ ਵਾਰਡਾਂ 'ਚ ਇਲੈਕਸ਼ਨਾਂ ਹੋਣੀਆਂ ਸੀਗੀਆਂ, ਉਹਦੇ ਵਿੱਚੋਂ ਹੁਣ ਦਸ ਵਾਰਡਾਂ ਦੀਆਂ ਇਲੈਕਸ਼ਨਾਂ ਹੋ ਰਹੀਆਂ, ਜਿਹਦੇ 'ਚ ਤੇਰਾਂ ਜਿਹੜੇ ਹੈਗੇ ਆ ਉਹ ਆਪਣਾ ਬੂਥ ਹੈ ਤੇ ਛੇ ਜਗ੍ਹਾ ਇਹ ਚੋਣਾਂ ਹੋਣੀਆਂ ਹੈਗੀਆਂ।
ਦੋ ਤੇ ਅੱਠ ਵਾਰਡ ਦੇ ਸਖਤ ਪਹਿਰਾ ਦਿੱਤਾ ਜਾ ਰਿਹਾ ਜੀ?
ਨਹੀਂ ਨਹੀਂ, ਸਾਰੇ ਪਾਸੇ ਹੀ ਦੇਖੋ ਇਹ ਜਿਹੜਾ ਹੈਗਾ ਵਿਆਪਕ ਪ੍ਰਬੰਧ ਤੇ ਸਖਤ ਪ੍ਰਬੰਧ ਕੀਤੇ ਗਏ ਆ ਤਾਂ ਕਿ ਕਿਸੇ ਵੀ ਵਾਰਡ ਤੇ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ।
ਤੇ ਫਲੈਗ ਮਾਰਚ ਵਗੈਰਾ ਕੱਢ ਰਹੇ?
ਫਲੈਗ ਮਾਰਚ ਜਿਹੜਾ ਹੈਗਾ ਹੁਣ ਵੀ ਅਸੀਂ ਪਹਿਲਾਂ ਪਰਸੋਂ ਵੀ ਕੱਢਿਆ ਸੀਗਾ ਤੇ ਹੁਣ ਅਸੀਂ ਜਿਹੜਾ ਹੈਗਾ ਤਿੰਨ ਤੋਂ ਲੈ ਕੇ ਪੰਜ ਵਜੇ ਤੱਕ ਜਿਹੜਾ ਹੈਗਾ ਸਾਰੇ ਸ਼ਹਿਰ ਦੇ ਵਿੱਚ ਜਿਹੜਾ ਫਲੈਗ ਮਾਰਚ ਕੀਤਾ ਜਾਵੇਗਾ।
ਅ, ਅ, ਜੇ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ, ਅਪੀਲ ਕਰਨਾ ਚਾਹੁੰਦੇ ਹੋ?
ਸ਼ਹਿਰ ਵਾਸੀਆਂ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਵੀ ਆਪਣੇ ਪੂਰੇ ਅਮਨ ਅਮਾਨ ਨਾਲ ਜਿਹੜਾ ਹੈਗਾ ਉਹ ਵੋਟਾਂ ਭੁਗਤਾਨ ਤੇ ਇੱਕ ਦੂਜੇ ਦੀ ਜਿਹੜੀ ਹੈਗੀ ਹੈ ਕਿਸੇ ਵੀ ਮਤਲਬ ਤਰ੍ਹਾਂ ਦਾ ਕੋਈ ਪ੍ਰੋਬਲਮ ਇੱਕ ਦੂਜੇ ਦੇ ਨਾਲ ਜਾਂ ਲੜਾਈ ਝਗੜਾ ਨਾ ਕਰਨ, ਕਿਉਂਕਿ ਵੋਟਾਂ ਲੰਘ ਜਾਣੀਆਂ, ਉਸ ਤੋਂ ਬਾਅਦ ਜਿਹੜਾ ਹੈਗਾ ਸ਼ਹਿਰ ਵਾਸੀਆਂ ਨੇ ਇਕੱਠੇ ਰਹਿਣਾ। ਤੇ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਨੀ ਚਾਹੁੰਦਾ ਵੀ ਪੁਰ ਅਮਨੋ ਅਮਾਨ ਦੇ ਨਾਲ ਜਿਹੜੀਆਂ ਹੈਗੀਆਂ ਵੋਟਾਂ ਭੁਗਤਾਣ।